ਨਸ਼ੇ ਦੇ ਤਸਕਰ ਹੈ ਜਿਹੜੇ ਨਸ਼ੇ ਦੇ ਤਸਕਰ ਹੈ ਫਰੀਦਪੁਰ ਦੇ ਸਿਆਸਤਦਾਨ ਕੀ ਉਹਨਾਂ ਦੇ ਘਰ ਟੱਠੇ ਹੈ ਦੱਸੋ ਮੈਨੂੰ ਪਿਛਲੇ ਦਿਨਾਂ ਦੇ ਵਿੱਚ ਕਿਹਨਾ ਪੀਏ ਫੜਿਆ ਗਿਆ ਉਹ ਸਿਆਸਤਦਾਨਾਂ ਨੂੰ ਮੇਰੀ ਚੜ੍ਹਾਈ برداشت ਨਹੀਂ ਹੋ ਰਹੀ ਉਹਨਾਂ ਨੂੰ ਇਹ برداشت ਨਹੀਂ ਹੋ ਰਿਹਾ ਵੀ ਇਹਨੂੰ ਕੋਈ ਕੋ ਸਿਸਟਮ ਨਾ ਮਿਲ ਜਾਏ ਕੋਈ ਅਹੁਦਾ ਨਾ ਮਿਲ ਜਾਏ ਮੈਂ ਲੋਕਲ ਕਿਸੇ ਪੋਲੀਟੀਸ਼ੀਅਨ ਦੇ ਦਬਾਅ 'ਚ ਆ ਕੇ ਇਹ ਕੰਮ ਨਾ ਕਰੋ ਜਿਹੜੀਆਂ ਗੰਢਾਂ ਬੰਨੋਂਗੇ ਉਹ ਤੌਰ 'ਤੇ ਖੁੱਲਣੀਆਂ ਨਹੀਂ ਜਨਾਬ ਫਰੀਦਕੋਟ ਕੋਟਕਪੂਰਾ ਰੋਡ ਤੇ ਬਣੇ ਇੱਕ ਨਿੱਜੀ ਹੋਟਲ ਸ਼ਾਈ ਹਵੇਲੀ ਤੇ ਅੱਜ ਪ੍ਰਸ਼ਾਸਨ ਦਾ ਪੀਲਾ ਪੰਚਾਇਆ ਚੱਲ ਹੀ ਗਿਆ ਪਿਛਲੇ ਲੰਬੇ ਸਮੇਂ ਤੋਂ ਸ਼ਾਈ ਹਵੇਲੀ ਦਾ ਮਾਮਲਾ ਗਰਮਾਇਆ ਹੋਇਆ ਸੀ ਦੱਸ ਦਈਏ ਕਿ ਪ੍ਰਸ਼ਾਸਨ ਮੁਤਾਬਕ ਹੋਟਲ ਮਾਲਕਾਂ ਵੱਲੋਂ ਸੜਕ ਦੀ ਜਗ੍ਹਾ ਤੇ ਨਜਾਇਜ਼ ਉਸਾਰੀ ਕੀਤੀ ਹੋਈ ਸੀ ਜਿਸ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਪਹਿਲਾਂ ਇਹ ਜਗ੍ਹਾ ਨੂੰ ਖਾਲੀ ਕਰਨ ਦਾ ਨੋਟਿਸ ਵੀ ਜਾਰੀ ਹੋ ਚੁੱਕਾ ਸੀ ਜਾਣਕਾਰੀ ਇਹ ਵੀ ਸਾਹਮਣੇ ਆਈ ਕਿ ਐਨਜੀਟੀ ਦੇ ਹੁਕਮ ਅ ਤ ਇਹ ਕਾਰਵਾਈ ਕੀਤੀ ਗਈ ਐਨਜੀਟੀ ਵੱਲੋਂ ਸਿਵਲ ਪ੍ਰਸ਼ਾਸਨ ਨੂੰ 8 ਤਰੀਕ ਤੱਕ ਆਰਡਰ ਕੀਤੇ ਗਏ ਸਨ ਇਹ ਨਜਾਇਜ਼ ਕਬਜ਼ਾ ਖਾਲੀ ਕਰਵਾਉਣ ਲਈ ਪਰ ਦੂਜੇ ਪਾਸੇ ਹੋਟਲ ਮਾਲਕ ਵੱਲੋਂ ਇਸ ਉਸਾਰੀ ਨੂੰ ਕਿਤੇ ਨਾ ਕਿਤੇ ਜਾਇਜ਼ ਦੱਸਿਆ ਸੀ ਪਰ ਅੱਜ ਦਿਨ ਚੜਦੇ ਹੀ ਵੱਡੀ ਗਿਣਤੀ ਵਿੱਚ ਪੁੱਜੇ ਪੁਲਿਸ ਅਧਿਕਾਰੀਆਂ ਵੱਲੋਂ ਵੱਡੇ ਪੁਲਿਸ ਫੋਰਸ ਨਾਲ ਇਸ ਨਜਾਇਜ਼ ਉਸਾਰੀ ਨੂੰ ਜੀਸੀਬੀ ਮਦਦ ਨਾਲ ਟੈਢੇ ਰੀ ਕੀਤਾ ਗਿਆ ਹਾਲਾਂਕਿ ਇਸ ਦੌਰਾਨ ਪ੍ਰਸ਼ਾਸਨ ਅਧਿਕਾਰੀ ਅਤੇ ਹੋਟਲ ਮਾਲਕਾਂ ਵਿਚਕਾਰ ਸ਼ਰਧੀ ਤਕਰਾਰ ਵੀ ਹੋਈ ਪਰ ਪ੍ਰਸ਼ਾਸਨ ਵੱਲੋਂ ਆਪਣਾ ਕੰਮ ਜਾਰੀ ਰੱਖਦੇ ਹੋਏ ਹੋਟਲ ਦੀ ਨਜਾਇਜ਼ ਉਸਾਰੀ ਨੂੰ ਟੈਟਰੀ ਕਰ ਦਿੱਤਾ ਗਿਆ ਕੀ ਹੈ ਪੂਰਾ ਮਾਮਲਾ ਆਓ ਦੇਖਦੇ ਹਾਂ ਇਸ ਰਿਪੋਰਟ ਵਿੱਚ ਜੀਟੀਵੀ ਸਾਹਿਬ ਜਿਹੜੇ ਕਾਰਵਾਈ ਕੀਤੀ ਜੀਟੀਵੀ ਸਾਹਿਬ ਇੱਕ ਮਿੰਟ ਕਿਹੜੇ ਆਰਡਰ ਸੀ ਬੇਨਤੀ ਪ੍ਰੋਪਰ ਕਰ ਲਈ ਸਰ ਉਹੀ ਕਰਨ ਲੱਗੇ ਆ ਨਹੀਂ ਇਹ ਨਹੀਂ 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 ਇੱਕ ਮਿੰਟ ਮੈਂ মিডিਆ ਸਾਹਮਣੇ ਤੁਹਾਨੂੰ ਪੁੱਛਣਾ ਚਾਹਣਾ ਜੇ ਤੁਸੀਂ ਬੇਨਤੀ ਨਹੀਂ ਕੀਤੀ ਤੇ ਤੁਸੀਂ ਟੌਣ ਕਿ ਆ ਕੇ ਜਵਾਬ ਨਹੀਂ ਨਹੀਂ ਆਣਾ ਮੈਂ ਦੱਸ ਨਹੀਂ ਨਹੀਂ ਜੀ ਜੋ ਤੁਸੀਂ ਤੁਸੀਂ ਕੀਤੀ ਉਸੇ ਜਨਾਬ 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 ਲੋਕਲ ਕਿਸੇ politican ਦੇ ਦਬਾਅ ਚ ਆ ਕੇ ਇਹ ਕਿੰਨੀ ਦਿਨ ਰਹਿ ਗਏ ਗਲ ਕਿਸੇ politican ਦੇ ਦਬਾਅ ਚ ਆ ਕੇ ਇਹ ਤਾਂ ਮੇਰੇ ਨਾਲ ਜਨਾਬ ਲੋਕਲ ਕਿਸੇ politican ਦੇ ਦਬਾਅ ਚ ਆ ਕੇ ਇਹ ਕੰਮ ਨਾ ਕਰੋ ਜਿਹੜੀਆਂ ਗੰਢਾਂ ਬੰਨੋਗੇ ਉਹ ਤਰ ਤੋ ਖੁੱਲਣੀਆਂ ਨਹੀਂ ਜਨਾਬ ਛੋਟੇ ਵਿੱਚ ਦੂਜੀ ਤਰ੍ਹਾਂ ਤੋਂ ਤੁਹਾਨੂੰ ਤੁਸੀਂ ਇਹ ਤੁਹਾਡੇ ਫਾਦਰ ਸਾਹਿਬ ਜਨਾਬ ਸਾਢੇ 4-5 ਵਜੇ ਹਨੇਰੇ ਦੇ ਵਿੱਚ ਕਦੀ ਕਿਸੇ ਨੂੰ ਢਾਉਂਦੇ ਦੇਖਿਆ ਕੋਈ ਗੱਲ ਨਹੀਂ ਧੱਕੇ ਨਹੀਂ ਸਾਰਿਆਂ ਨੂੰ ਪਤਾ ਕੀ ਚੜਿਆ ਸੀ ਸੂਰਜ ਚੜਨ ਤੋਂ ਪਹਿਲਾਂ ਜੇ 6 ਬੰਦ ਤੋਂ ਬਾਅਦ ਕਰ ਸਕਦੇ ਸੀ ਨਸ਼ਾ ਦੋ ਹੀ ਕਸ਼ੇ ਦੇ ਕਰ ਸਕੋਗੇ ਕਿਤੇ ਹਾਂ ਜੀ ਜਿਹੜੇ ਨਸ਼ੇ ਦੇ ਤਸਕਰ ਹੈ ਜਿਹੜੇ ਨਸ਼ੇ ਦੇ ਤਸਕਰ ਹੈ ਫਰੀਦਕੋਟ ਦੇ ਸਿਆਸਤਦਾਨ ਕੀ ਉਹਨਾਂ ਦੇ ਘਰ ਟੱਕੇ ਹੈ ਦੱਸੋ ਮੈਨੂੰ ਪਿਛਲੇ ਦਿਨਾਂ ਦੇ ਵਿੱਚ ਕਿਹਨਾ ਪੀਏ ਫੜਿਆ ਗਿਆ ਪਿਛਲੇ ਦਿਨਾਂ ਦੇ ਵਿੱਚ ਕਿਹਨਾ ਪੀਏ ਫੜਿਆ ਗਿਆ ਉਹਦੇ ਖਾਤੇ ਚੈੱਕ ਕੀਤੇ ਜਾਣ ਉਹਦੇ ਖਾਤਿਆਂ ਦੇ ਵਿੱਚ ਕਿੰਨੇ ਪੈਸੇ ਉਰੇ ਪਰੇ ਹੋਏ ਜਿਹੜਾ ਖਾਲਸਾ ਮਨੀ ਐਕਸਚੇਂਜ ਵਾਲਾ ਆ ਉਹਦੇ ਕੋਲੋਂ ਪੈਸੇ ਕਿਧਰੋਂ ਬਾਹਰ ਗਏ ਕਿੰਦੇ ਖਾਤੇ 'ਚ ਗਏ ਕਿਨੇ-ਕਿੰਨੇ ਆਧਾਰ ਕਾਰਡ ਵਰਤੇ ਗਏ ਬੇਨਤੀ ਐ ਸਾਰੇ ਪ੍ਰਸ਼ਾਸਨ ਨੂੰ ਜੇ ਬੇਨਤੀ ਨਹੀਂ ਕੀਤੀ ਸੀ ਤੇ ਤੁਸੀਂ ਕਿਸ ਸਾਹ ਨਾਲ ਇੱਥੇ ਝਟਾਉਣ ਆ ਗਏ ਇੰਨਾ ਧੱਕਾ ਜਿਹੜਾ ਹੈ ਉਹ ਪ੍ਰਮਾਤਮਾ ਦੇਖਦਾ ਤੁਹਾਨੂੰ ਇਹ ਵੀਰੇ ਗੱਲਾਂ ਦੇਣੀਆਂ ਪੈਣਗੀਆਂ ਕੋਈ ਸੂਚਿਤ ਕੀਤਾ ਤੁਹਾਨੂੰ ਪਹਿਲੇ ਕਿਹਾ ਗਿਆ ਕੀ ਕਰਵਾਉਣਾ ਕੋਈ ਸੂਚਨੀ ਕੀਤਾ ਗਿਆ ਇੱਕ ਪੈਸੇ ਵੀ ਸੂਚਿਤ ਨਹੀਂ ਕੀਤਾ ਗਿਆ ਸਵੇਰੇ 4:30 ਵਜੇ ਇੱਥੇ ਆਉਂਦੇ ਆ ਸਵੇਰੇ 4:30 ਆ ਗਏ ਐ ਧੱਕਾ ਕਰਨਾ ਮੈਂ ਵੀ ਸਰਕਾਰ ਦਾ ਪਾਟ ਐ ਮੈਨੂੰ ਲੱਗਦਾ ਕੁਝ ਸਿਆਸਤਦਾਨਾਂ ਨੂੰ ਮੇਰੀ ਚੜ੍ਹਾਈ برداشت ਨਹੀਂ ਹੋ ਰਹੀ ਉਹਨਾਂ ਨੂੰ ਇਹ برداشت ਨਹੀਂ ਹੋ ਰਿਹਾ ਵੀ ਇਹਨੂੰ ਕੋਈ ਕੋ ਸਿਸਟਮ ਨਾ ਮਿਲ ਜੇ ਕੋਈ ਅਹੁਦਾ ਨਾ ਮਿਲ ਜੇ ਮੈਂ ਪਰ ਲੋਕਾਂ ਆਪਦੇ ਨਾਲ ਪਬਲਿਕ ਇੰਟਰਸਟ ਦੇ ਵਿੱਚ ਵਾਅਦਾ ਕਰਦਾ ਜਿਹੜਾ ਮੈਡੀਕਲ ਦਾ ਰੋਲ ਐ ਜਾਂ ਕੋਈ ਵੀ ਰੋਲ ਐ ਮੈਂ ਉਹਨਾਂ ਤੋਂ ਪਿੱਛੇ ਨਹੀਂ ਹਟੂੰਗਾ ਪਿਛਲੇ ਦਿਨਾਂ ਦੇ ਵਿੱਚ ਮੇਰੇ ਤੇ ਦਬਾਅ ਜਰੂਰ ਪਾਇਆ ਗਿਆ ਤੇ ਤੁਸੀਂ ਆਪਦੀ ਐਪਲੀਕੇਸ਼ਨਾਂ ਵਾਪਸ ਲਾਓ ਜਾ ਸਾਡੇ ਨਾਲ ਪੈਸਿਆਂ ਦੀ ਸਾਂਝ ਗੰਢ ਕਰੋ ਇਹ ਆਪਾਂ ਹੀ ਇਸ ਗੱਲ 'ਚ ਨਹੀਂ ਪੈਂਦੇ ਤੇ ਇਹਦਾ ਮਤਲਬ ਕੀ ਹੈ ਵੀ ਇਹ ਧੱਕਾ ਕਰਨਗੇ ਸਵੇਰੇ 4:30 ਵਜੇ ਮੈਨੂੰ ਇੱਕ ਗੱਲ ਦੱਸੋ ਤੁਸੀਂ ਵੀਡੀਓ 'ਚ ਖੜੇ ਹੋ ਕਿਸੇ ਨੇ ਰਾਤ ਬਰਾਕੇ 4:30 ਵਜੇ ਆ ਕੇ ਕਿਸੇ ਦੇ ਘਟ ਆਏ ਐ ਦੱਸੋ ਮੈਨੂੰ ਜਿਹੜੇ ਨਸ਼ਾ ਤਸਕਰਾਂ ਦੀ ਰਮਾਣਾ ਸਾਹਿਬ ਤੁਸੀਂ ਗੱਲ ਕਰਦੇ ਹੋ ਉਹ ਸਾਰੇ ਫਰੀਦਕੋਟ ਨੂੰ ਪਤਾ ਹੈ ਕਿੰਨਾ ਪੀਏ ਨਸ਼ੇ 'ਚ ਵੜਿਆ ਗਿਆ ਨਸ਼ਾ ਪੀਂਦਾ ਨਹੀਂ ਵੜਿਆ ਗਿਆ ਵੇਚਦਾ ਵੜਿਆ ਗਿਆ ਇਹੋਂ ਦਾ ਘਟ ਅਠਿਆ ਕੀ ਉਹਦੇ ਖਾਤੇ ਚੈੱਕ ਹੋਏ ਜਿਓ ਦੇ ਪੈਸੇ ਕਿੱਥੇ ਆਏ ਕਿੱਥੇ ਗਏ ਚੈੱਕ ਹੋਏ ਜੇਡੂਲ ਕਾਰਵਾਈ ਹੋ ਰਹੀ ਹੈ ਐਦਾ ਕਿ ਜਵਾਬ ਕਿਸ ਤਰ੍ਹਾਂ ਦਿੱਤਾ ਜਾਵੇ ਜਵਾਬ ਇਹਦਾ ਪ੍ਰੋਪਰ ਦਿੱਤਾ ਜਾਊਗਾ ਪ੍ਰੋਪਰ ਇਹਦਾ ਇੱਕ ਮੈਂ ਹੀ ਨਹੀਂ ਕਹੂੰਗਾ ਚਲੋ ਮੈਨੂੰ ਇਹ ਗੱਲ ਪਤਾ ਹੈ ਵੀ ਪਬਲਿਕ ਇੰਟਰਸਟ ਦੇ ਵਿੱਚ ਜਦੋਂ ਕਿਸੇ ਦੀ ਮੈਡੀਕਲ ਟੂਰਾਂ ਦੀ ਬਾਤ ਆਉਂਦੀ ਆ ਤੱਕੀਆਂ ਹਵਾਵਾਂ ਲੱਗਣ ਗਿਆ ਮੈਂ ਤਾਂ ਇਹ ਜਰ ਲੂੰਗਾ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਹਫ਼ਤੇ 10 ਦਿਨਾਂ ਦੇ ਵਿੱਚ ਵਿਜੀਲੈਂਸ ਦੀ ਇਨਕੁਆਰੀ ਠੀਕੂਗਾ ਜਿਹੜਾ ਤੁਹਾਡਾ ਇਸ ਗੱਲ ਦਾ ਸਵਾਲ ਹੈ ਵੀ ਇਸ ਗੱਲ ਦਾ ਜਵਾਬ ਕਿਸ ਰੂਪ ਕੀ ਦਿੱਤਾ ਜਾਊਗਾ ਵਿਜੀਲੈਂਸ ਦੀ ਇਨਕੁਆਰੀ ਤੋਂ ਬਾਅਦ ਦਿੱਤਾ ਜਾਊਗਾ ਤੁਹਾਡੀ ਪ੍ਰਾਈਵੇਟ ਤੇ ਗਿਆ ਤੇ ਪਰ ਸਾਨੂੰ ਪੱਤਰਕਾਰਾਂ ਨੂੰ ਰੋਕਿਆ ਜਾ ਰਿਹਾ ਵੀ ਤੁਸੀਂ ਕਵਰੇਜ ਨਹੀਂ ਕਰ ਸਕਦੇ ਵੀਰੇ ਧੱਕਾ ਵੀ ਕੋਈ ਚੀਜ਼ ਹੈ ਉਹ ਧੱਕਾ ਕਰਨਗੇ ਤਾਂ ਹੀ ਕਾਮਯਾਬ ਹੋਣਗੇ ਜੇ ਧੱਕਾ ਹੀ ਨਾ ਕਰਨਗੇ ਤਾਂ ਕਾਮਯਾਬ ਕਿਵੇਂ ਹੋਣਗੇ ਜੇ ਉਹ ਧੱਕਾ ਹੀ ਨਾ ਕਰਨਗੇ ਤਾਂ ਕਾਮਯਾਬ ਕਿਵੇਂ ਹੋਣਗੇ ਮੈਂ ਇੱਕ ਗੱਲ ਹੋਰ ਕਹਿਣਾ ਚਾਹੂੰਗਾ ਕਿ ਮੈਂ Hindu religion ਦੇ ਨਾਲ ਖੱਤਰੀ ਬੰਦਾ ਹਿੰਦੂ ਬੰਦਾ ਕਿ ਮੈਨੂੰ ਤਾਂ ਦਵਾਇਆ ਜਾ ਰਿਹਾ ਹੈ ਇਹੋ ਜੀ ਕਾਰਵਾਈ ਤੁਸੀਂ ਕਿਸੇ ਹੋਰ ਰਿਲੀਜਨ ਦੇ ਹੁੰਦੀ ਵੇਖੀ ਐ ਨੇਰੇ ਦੇ ਵਿੱਚ ਰਾਤ ਬਰਾਤੇ ਤੁਸੀਂ ਕਿਤੇ ਇਹ ਜੀ ਕਾਰਵਾਈ ਹੁੰਦੀ ਦੇਖੀ ਐ ਦੱਸੋ ਮੈਨੂੰ ਇਹ ਗੱਲ ਤੁਹਾਡੇ ਨਾਲ ਹੋਰ ਵੀ ਥਾਂਵਾਂ ਬਣੀਆਂ ਨੇ ਕਈ ਥਾਂਵਾਂ ਨੇ ਕਿਉਂ ਸਾਰਾ ਭਾਈ ਜੀ ਆ ਸਾਰਾ ਮੈਂ ਕਹਿੰਦਾ 50 100 ਕਿਲੋਮੀਟਰ ਚੈੱਕ ਕਰ ਲਓ ਸਾਰੀਆਂ ਥਾਂਵਾਂ ਬਣੀਆਂ ਕੋਈ ਬੰਦਾ ਉਧਰ ਕਿਉਂ ਨਹੀਂ ਗਿਆ ਜੀ ਜੇ ਅਸੀਂ ਬਾਅਦ ਚੱਕਦੇ ਆਂ ਇਹਦਾ ਮਤਲਬ ਜੇ ਬਾਅਦ ਚੱਕਣਾ ਗੁਨਾਹ ਹੋ ਗਿਆ ਤੁਸੀਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਆ ਫਰੀਦਪੁਰ ਤੋਂ ਕੋੜਕੂਰੇ ਤੱਕ ਜੇ ਤੁਸੀਂ ਨਿਗਾਹ ਮਾਰੋਗੇ ਤਾਂ ਬਿਲਕੁਲ ਜਿਵੇਂ ਤੁਸੀਂ ਤੁਸੀਂ ਗੱਲ ਕਹੀ ਹੈ ਉਹ ਸਾਰੇ ਨਜਾਇਜ਼ ਹੈ ਸਾਰੇ ਨਜਾਇਜ਼ ਕਬਜ਼ੇ ਆ ਸਾਡੀ ਤੋਂ ਗਲਤੀ ਹੋ ਗਈ ਅਸੀਂ ਸੀਐਲਯੂ ਲੈ ਲਿਆ ਗਵਰਨਮੈਂਟ ਤੋਂ ਚੇਂਜ ਲੈਂਡ ਆਫ ਯੂਜ਼ ਲੈ ਲਿਆ ਇਸ ਰੋਡ ਤੇ ਮੈਂ ਸਮਝਦਾ ਸਾਡੇ ਨਾਲ ਹੀ ਆ ਜਿਹੜੀ ਹੋਟਲ ਦੀ ਦਾਸਤਾਨ ਦੀ ਬਿਲਡਿੰਗ ਹੈ ਇਹਨਾਂ ਕੋਲ ਤਾਂ ਸੀਐਲਯੂ ਵੀ ਹੈ ਨਹੀਂ ਆ ਜਿਹੜੇ ਡੀਟੀਪੀ ਸਾਹਿਬ ਇੱਥੇ ਖੜੇ ਸੀ ਇਸ ਗੱਲ ਦਾ ਜਵਾਬ ਦੇਣ ਭੱਜੇ ਕਿਉਂ ਭੱਜੇ ਕਿਉਂਕਿ ਇਹਨਾਂ ਨੂੰ ਪਤਾ ਵੀ ਸਾਨੂੰ ਸਵਾਲਾਂ ਦੇ ਜਵਾਬ ਨਹੀਂ ਆਉਣੇ ਠੀਕ ਹੈ ਜਿਹੜੇ ਬਣਾਈ ہوئی ਹੈ ਬਿਲਡਿੰਗਾਂ ਬਣਾਈਆਂ ਉਹਦੀ ਕਾਰਵਾਈ ਨਹੀਂ ਹੁੰਦੀ ਫੇਰ ਤੁਹਾਡਾ ਅਗਲਾ ਬੰਦ ਮੈਂ ਤੁਹਾਨੂੰ ਦੱਸਦਾ ਮੈਂ ਪਬਲਿਕ ਇੰਟਰਸਟ ਦੇ ਵਿੱਚ ਲੋਕਾਂ ਲਈ ਬੋਲਦਾ ਰਵਾਂਗਾ ਮੈਂ ਹਫ਼ਤਾ 10 ਦਿਨ ਮੈਡੀਕਲ ਦੇ ਵਿੱਚ ਜਿਹੜਾ ਲੋਕਾਂ ਲਈ ਰੌਲਾ ਪਾਇਆ ਉਸ ਗੱਲ ਦੀ ਹਫ਼ਤਾ 10 ਦਿਨ ਵੇਟ ਕਰਾਂਗਾ ਵੀ ਉਸ 'ਚ ਸਰਕਾਰ ਕੀ ਕਦਮ ਲੈਂਦੀ ਹੈ ਕੀ ਚੋਰਾਂ ਨੂੰ ਡੱਕਿਆ ਜਾਂਦਾ ਹੈ ਜਾਂ ਨਹੀਂ ਡੱਕਿਆ ਜਾਂਦਾ ਚੋਰਾ ਦੇ ਨਾਲ ਜਿਹੜੇ ਪੋਲੀਟੀਸ਼ਨ ਲੱਗੇ ਆ ਉਹਨਾਂ ਨੂੰ ਡੱਕਿਆ ਜਾਂਦਾ ਜਾਂ ਨਹੀਂ ਰੱਖਿਆ ਜਾਂਦਾ ਉਸ ਤੋਂ ਬਾਅਦ ਇਸ ਗੱਲ ਦਾ ਫੈਸਲਾ ਲਓ ਕੀ ਹੋਦਾ ਤੁਹਾਨੂੰ ਅੰਜਾਮ ਭੁਗਤਣਾ ਪੈ ਰਿਹਾ ਕੋਈ ਗੱਲ ਨਹੀਂ ਅੰਜਾਮ ਹੈ ਨਾ ਜਿਹੜੇ ਅੰਜਾਮ ਹਰੇਕ ਨੂੰ ਭੁਗਤਨੇ ਪੈਣੇ ਬਸ ਸਮੇਂ ਦੀ ਗੱਲ ਹੈ ਪਹਿਲਾਂ ਆਈ ਸੀ ਪਹਿਲਾਂ ਹੀ ਇਹ ਗੱਲ ਕਹੇਤੀ ਸੀ ਤੁਸੀਂ ਕਿ ਮੇਰੇ ਨਾਲ ਇਹ ਤੱਕਾ ਹੋਊਗਾ ਜੇ ਕਰਨਗੇ ਤਾਂ ਕਰਦਾਂ ਮੈਂ ਪਰ ਆਪਦਾ ਜਿਹੜਾ ਕੰਮ ਆ ਉਹ ਇਸੇ ਤਰ੍ਹਾਂ ਜਦੋਂ ਪਿਛਲੇ ਦਿਨਾਂ ਦੇ ਵਿੱਚ ਮੈਨੂੰ ਪੈਸੇ ਵੀ ਆਫਰ ਹੋ ਗਏ ਮੈਂ ਨਾ ਮੰਨਿਆ ਮੈਨੂੰ ਸਮਝਾ ਵੀ ਲਿਆ ਹੁਣ ਤਾਂ ਉਹਨਾਂ ਕੋਲੇ ਤਰੀਕਾ ਕੱਢ ਲਾ ਡਰਾਉਣ ਦਾ ਹੀ ਰਹਿ ਗਿਆ ਤੁਸੀਂ ਮੈਨੂੰ ਸਾਰੇ ਫਰੀਦਕੋਟ ਵਾਸੀ ਇੱਕ ਗੱਲ ਦੱਸੋ ਜੇ ਤੁਸੀਂ ਸਾਰੇ ਸਹਿਮਤ ਹੋ ਮੇਰਾ ਤਾਂ ਨੁਕਸਾਨ ਹੋ ਗਿਆ ਜੇ ਤੁਸੀਂ ਮੈਨੂੰ ਕਹੋ ਤਾਂ ਮੈਂ ਮੈਡੀਕਲ ਵਾਲਾ ਜਿਹੜਾ ਜਾਂਚ ਹੋ ਰਹੀ ਹੈ ਉਹਦੀ ਐਪਲੀਕੇਸ਼ਨ ਵਾਪਸ ਲੈ ਲੂੰਗਾ ਪਰ ਮੈਂ ਇਨਾਂ ਲੋਕਾਂ ਨੂੰ ਚੋਰਾਂ ਨੂੰ ਸਬਕ ਸਿਖਾ ਕੇ ਰ੍ਹਾਂਗਾ ਕਿੰਨਾ ਨੁਕਸਾਨ ਹੋਇਆ ਕਿੰਨੇ ਨੁਕਸਾਨ ਪੈਸਿਆਂ ਦੇ ਵਿੱਚ ਨਹੀਂ ਨੁਕਸਾਨ ਦਿਲ ਦੀ ਗਹਿਰਾਈ ਦਾ ਹੋਇਆ ਹੈ ਪੈਸਿਆਂ ਦਾ ਕੋਈ ਨੁਕਸਾਨ ਨਹੀਂ ਹੁੰਦਾ ਰਮਨਾਨ ਸਾਹਿਬ ਪੈਸੇ ਜ਼ਿੰਦਗੀ ਦੀ ਹੱਥ ਦੀ ਮੈਲ ਹੈ ਕਮਾਏ ਜਾਣਗੇ ਪਰ ਜੋ ਨੁਕਸਾਨ ਇਹਨਾਂ ਨੇ ਜਿਵੇਂ ਉਹ ਕੀਤਾ ਆਪ ਦੀ ਉਹ ਸਾਰੀ ਉਮਰ ਮੇਰੇ ਦਿਲ ਚ ਰੜਕਦਾ ਰਹੂ